ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਨੇੜੇ ਪਿੰਡ ਚਹਿਲ ਰਹਿ ਜਾਂਦਾ ਗਾ ਤੇ ਕੋਟਕਪੂਰਾ ਵੀ ਬਾਈ ਦੇ ਨੇੜੇ ਰਹਿ ਜਾਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਆ। ਇਹਨਾਂ ਚੋਂ ਇੱਕ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬੋਹੜ ਸਿੰਘ ਆ ਬਾਈ ਜੀ।
ਪਿੰਡ ਜੀ?
ਸਿੱਖਾਂ ਵਾਲਾ ਜੀ।
ਤਹਿਸੀਲ ਜੀ?
ਕੋਟਕਪੂਰਾ ਜੀ।
ਜ਼ਿਲ੍ਹਾ ਫਰੀਦਕੋਟ ਹੈ।
ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਦੱਸ ਦਿਓ ਜੀ।
7681990999 ਜੀ।
ਠੀਕ ਆ ਜੀ।
7681990999 ਜੀ।
ਬਾਈ ਦਾ ਘਰ ਜੀ ਸਿੱਖਾਂ ਵਾਲੇ ਪਿੰਡ 'ਚ ਬਾਈ ਗੁਰਦੁਆਰਾ ਨੇੜੇ ਰਹਿ ਜਾਂਦਾ ਜੀ।
ਹਾਂਜੀ, ਗੁਰਦੁਆਰਾ ਨੇੜੇ।
ਇਹ ਕਿਹੜਾ ਗੁਰਦੁਆਰਾ, ਨਾਂ ਕੀ ਹੈ ਜੀ?
ਇਹ ਆਪਣਾ ਜੀ ਇੱਕ ਤਾਂ ਬਾਬਾ ਜੀਵਨ ਸਿੰਘ ਗੁਰਦੁਆਰਾ ਜੀ, ਇੱਕ ਆਪਣਾ ਅੱਡੇ ਤੇ ਘਰ ਆ ਜੀ।
ਹਾਂਜੀ, ਠੀਕ ਆ ਜੀ।
ਹਾਂਜੀ
ਜਾਣੀ ਕਿਸੇ ਵੀਰ ਨੇ ਆਉਣਾ ਹੋਵੇ, ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਕੋਲ ਘਰ ਆ। ਬੋਹੜ ਸਿੰਘ ਬਾਈ ਦਾ ਨਾਮ ਆ ਤੇ ਇੱਕ ਐਨੀਮਲ ਸੇਲ ਆ। ਇਹਦੀ ਕੀ ਡਿਟੇਲ ਆ ਬਾਈ?
ਬਾਈ ਜੀ, ਇਹ ਦੂਜੇ ਸੂਏ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਬਾਈ 4-5 ਦਿਨ ਲੈ ਜੂ।
ਲੈ ਜੂਗੀ। ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਾਈ?
ਇਹਦਾ ਬਾਈ 11 ਲੀਟਰ ਸੀਗਾ ਜੀ, ਐਤਕੀ 13-14 ਦੀ ਉਮੀਦ ਕਰਦੇ।
13-14 ਦੀ ਉਮੀਦ ਕਰਦੇ ਆ ਜੀ।
ਹਾਂਜੀ, ਖੁੱਲਾ ਦੁੱਧ ਚਵਾਊਗੀ ਜੀ।
ਠੀਕ ਆ ਜੀ। ਦੂਜੇ ਸੂਏ ਸੂੰਦੀ ਆ, ਕਿੰਨੇ ਦਿਨ ਲੈਂਦੀ ਲਗਭਗ?
4-5 ਦਿਨ ਲਊਗੀ।
4-5 ਡੇਟ ਮੁਤਾਬਕ ਪਏ ਆ।
ਹਾਂਜੀ ਹਾਂਜੀ ਹਾਂਜੀ
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਡੇਟ ਮੁਤਾਬਕ 4-5 ਦਿਨ ਪਏ ਆ। ਬਾਕੀ ਕਈ ਵਾਰ ਪਸ਼ੂ 1-2 ਦਿਨ ਉੱਪਰ ਵੀ ਲੈ ਜਾਂਦਾ ਕਿਉਂਕਿ ਮੌਸਮ ਠੰਡ ਦਾ ਏ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਹੈ, ਦੇਖ ਸਕਦੇ ਹੋ ਤੁਸੀਂ। ਰੋਕ ਲਈ ਵੀਰ ਮਾੜਾ ਜਿਹਾ, ਨੇੜੇ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ। ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ। 4-5 ਦਿਨਾਂ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬਾਈ ਦੱਸਦਾ ਪਿਛਲੇ ਸੂਏ 11 ਕੁ ਲੀਟਰ ਦੁੱਧ ਦਿੱਤਾਗਾ, ਐਤਕੀ ਯਾਰ 13-14 ਦੀ ਉਮੀਦ ਕਰਦੇ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸਮੇਂ ਪਹਿਲੀ ਚੰਗੀ ਆ, ਬਾਕੀ ਨਵਾਂ ਹਾਣ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਚੱਲੀ ਵੀਰ ਉਧਰ ਬੈਕ ਸਾਈਡ ਤੋਂ ਵੀ ਤੁਹਾਨੂੰ ਇੱਕ ਵਾਰੀ ਫੇਰ ਹਵਾਨਾ ਦਿਖਾ ਦਾਂਗੇ। ਤਿਆਰੀ ਚੰਗੀ ਆ ਜੀ, ਚੰਗੀ ਸੇਵਾ ਗੌਰ ਆ ਬਾਈ ਦੀ। ਤਿਆਰੀ ਤੋਂ ਤੁਹਾਨੂੰ ਬਾਕੀ ਪਤਾ ਲੱਗ ਹੀ ਜਾਂਦਾ ਏ। ਹੈਵੀ ਬੋਡੀ weight ਦੀ ਮੱਝ ਆ, 13-14 ਕਿਲੋ ਦੁੱਧ ਕੋਈ ਬਾਲਾ ਵੀ ਨਹੀਂ ਜੀ ਮੱਝ ਨੂੰ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ ਬਾਈ, ਸੀਲ ਸਾਊ ਪੂਰੀ ਹੈ ਜੀ।
ਸੀਲ ਸਾਊ ਕਰਮ ਵਾਲੀ ਪੂਰੀ ਆ। ਤੇ ਬਾਕੀ ਬਾਈ ਥਣਾਂ ਦੀ ਚਵਾਈ ਦੀ ਓਕੇ ਸੀਗੀ ਪੋਲੀ ਜੀ?
ਹਾਂਜੀ ਹਾਂਜੀ, ਓਕੇ ਹੈ ਜੀ, ਓਕੇ ਹੈ ਜਮਾ।
ਕੋਈ ਥਣਾਂ ਚੋਂ ਮੰਨ ਲਾ ਭੂਰ ਛਿੱਟਾ ਕੋਈ?
ਨਹੀਂ ਜੀ ਨਹੀਂ, ਓਕੇ ਜਮਾ।
ਇੱਕ ਨੰਬਰ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ ਹੋਊਗਾ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਥਣਾਂ ਵਗੈਰਾ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਬਾਕੀ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਕਿਉਂਕਿ ਹਵਾਨਾ ਵਾਕਈ ਸੋਹਣਾ ਤਿਆਰ ਕਰੀ ਬੈਠੀ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।